Welcome to Khanna News Live. ਅੱਜ ਸਵੇਰੇ 5:30 ਵਜੇ ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਦੇ ਪਿੰਡ ਹਰਿਓਂ ਦੇ ਕੋਲ ਇੱਕ ਨੌਜਵਾਨ ਡਰਾਈਵਰ ਦੀ ਲਾਸ਼ ਸਮਰਾਲਾ ਪੁਲਿਸ ਨੂੰ ਬਰਾਮਦ ਹੋਈ, ਜਿਸ ਤੇ ਕਈ ਗੋਲੀਆਂ ਲੱਗੀਆਂ ਹੋਈਆਂ ਸਨ। ਮੌਕੇ ਤੇ ਪਹੁੰਚੇ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਦੀ ਪਹਿਚਾਣ ਕੀਤੀ ਗਈ ਤਾਂ ਮ੍ਰਿਤਕ ਦੀ ਪਹਿਚਾਣ ਰਵੀ ਕੁਮਾਰ ਨਿਵਾਸੀ ਚੰਡੀਗੜ੍ਹ, ਜੋ ਕਿ ਅਲਟੋ ਟੈਕਸੀ ਦਾ ਡਰਾਈਵਰ ਹੈ। ਮ੍ਰਿਤਕ ਟੈਕਸੀ ਡਰਾਈਵਰ ਨੂੰ ਗੋਲੀ ਮਾਰਨ ਤੋਂ ਬਾਅਦ ਕਥਿਤ ਦੋਸ਼ੀ ਡਰਾਈਵਰ ਦੀ ਅਲਟੋ ਕਾਰ ਨੂੰ ਖੋਹ ਕੇ ਲੈ ਗਏ। ਸਮਰਾਲਾ ਪੁਲਿਸ ਨੂੰ ਉਸ ਦੀ ਸੂਚਨਾ ਮ੍ਰਿਤਕ ਦੇ ਪਰਿਵਾਰ ਵੱਲੋਂ ਦਿੱਤੀ ਗਈ ਅਤੇ ਮ੍ਰਿਤਕ ਦੇ ਪਿਤਾ ਨੇ ਮੌਕੇ ਤੇ ਦੱਸਿਆ ਕਿ ਰਵੀ ਕੁਮਾਰ 3-4 ਮਹੀਨੇ ਤੋਂ ਟੈਕਸੀ ਚਲਾਉਂਦਾ ਸੀ। ਰਾਤ ਉਸ ਦੇ ਬੇਟੇ ਨੇ ਦੱਸਿਆ ਕਿ ਉਸ ਨੂੰ ਚੰਡੀਗੜ੍ਹ ਤੋਂ ਲੁਧਿਆਣਾ ਦੀਆਂ ਸਵਾਰੀਆਂ ਮਿਲੀਆਂ ਹਨ। ਉਸ ਤੋਂ ਬਾਅਦ ਦੁਬਾਰਾ ਉਸ ਨੂੰ ਫੋਨ ਆਇਆ ਕਿ ਉਸ ਦੇ ਗੋਲੀ ਲੱਗੀ ਹੈ। ਇਸ ਮੌਕੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਸਾਨੂੰ ਜਿਸ ਨੌਜਵਾਨ ਦੀ ਲਾਸ਼ ਮਿਲੀ ਹੈ, ਉਸ ਦੇ ਗੋਲੀਆਂ ਲੱਗੀਆਂ ਹੋਈਆਂ ਹਨ ਅਤੇ ਮ੍ਰਿਤਕ ਦੇ ਪਰਿਵਾਰ ਵੱਲੋਂ ਪਤਾ ਲੱਗਿਆ ਕਿ ਮ੍ਰਿਤਕ ਚੰਡੀਗੜ੍ਹ ਤੋਂ ਲੁਧਿਆਣਾ ਦੀਆਂ ਸਵਾਰੀਆਂ ਲੈ ਕੇ ਆਪਣੀ ਟੈਕਸੀ ਵਿੱਚ ਜਾ ਰਿਹਾ ਸੀ। ਜਲਦ ਹੀ ਇਸ ਕਤਲ ਦੀ ਗੁੱਥੀ ਨੂੰ ਸੁਲਝਾਇਆ ਜਾਵੇਗਾ।
क्या नाम है आपका जी?
जय कुमार सर।
क्या बात हुई है आपके जो बेटे की डेड बॉडी मिली है?
सर, मेरा लड़का 3-4 महीने से करीबन गाड़ी चला रहा था ओवर, और सर रात से लुधियाने की बुकिंग मिली। मेरे पास फ़ोन आया 4 बजे सर। बहुत परेशान था मेरा बेटा, अकेला ही बेटा है मेरा। और सर 4:15 बजे ने बात करी कि मैं किसी ने गोली मार दी पापा। और सर इतनी बात हुई मेरी, मैंने 10 मिनट के बाद फ़ोन करा क्या बाबू तू है कहाँ सी? करा मैं लोकेशन भेज रहा, लोकेशन भेज दी मेरे पास सर। फिर का सर फिर वो नहीं था सर, फिर तो
कोई दुश्मनी वगैरह लगती है किसी के साथ?
सर कुछ नहीं है, किसी का भी, मेरे साथ भी नहीं, भाई के साथ भी नहीं, बच्चे के भी नहीं।
इसकी शादी हो गई थी?
शादी होगी सर, 1.5 साल हुआ, दिसंबर में।
कौन सी गाड़ी चलाता था ये?
वो थी सर अल्टो।
अल्टो चलाता था। कितनी देर से चला रहा था?
4 महीने अभी है सर।
अच्छा, कोई रंजिश वगैरह कुछ नहीं थी?
ना जी, घर में नहीं कुछ भी ऐसा, अकेला ही।
अब आप क्या मांग कर रहे हो प्रशासन से? क्या नाम है आपका जी?
पिंकी।
क्या बात हुई है आपके मेरे पति की डेड बॉडी मिली है, क्या बात?
कुछ भी बात नहीं हुई है। वो कल सवारी लेके निकले थे, कहते लुधियाना के लिए, और क्या नाम फिर वो यहाँ पे आए होंगे, जाते टाइम किसी ने कर दी वारदात। फोन पे सिर्फ ये बोल रहे थे कि क्या नाम लेते हैं मेरा एक्सीडेंट, वो किसी ने गोली मार दी कि मैं मर जाऊंगा, मैं मर जाऊंगा, मैं मरने वाला हूँ, बस यही बोल रहे थे।
किसी के साथ कोई रंजिश वगैरह थी आपको पता?
नहीं, किसी के साथ कुछ भी नहीं था इनका, ये तो किसी को तू भी नहीं बोलते, कुछ भी बात नहीं थी।
ਸਰ, ਇੱਕ ਡੈਡ ਬੋਡੀ ਮਿਲੀ ਹੈ ਬੱਚਾ ਜਿਹੜਾ ਗੋਲੀਆਂ ਲੱਗੀਆਂ ਹੋਈਆਂ, ਕੀ ਮਾਮਲਾ ਹੈ?
ਹਾਂਜੀ। ਇਹ ਸਾਨੂੰ ਸਵੇਰੇ ਵਕਤ ਹੀ ਜਿਹੜੀ ਇਨਫੋਰਮੇਸ਼ਨ ਆਈ ਸੀ, ਅਸੀਂ ਮੌਕੇ ਤੇ ਵੀ ਜਿਹੜੀ ਸਪੋਟ ਤੇ ਆ ਗਏ ਸੀ। ਇਹ ਬੱਚਾ ਜਿਹੜਾ ਰਵੀ ਕੁਮਾਰ ਸੀ, ਇਹ ਟੈਕਸੀ ਓਵੇਲ ਚਲਾਉਂਦਾ ਸੀ। ਚੰਡੀਗੜ੍ਹੋਂ ਇਹ ਟੈਕਸੀ ਸਵਾਰੀ ਮੇਰੇ ਖਿਆਲ ਲੈ ਗਿਆ, ਲੁਧਿਆਣੇ ਵਾਸਤੇ ਬੁੱਕ ਹੋਇਆ ਸੀ। ਇਹਦੀ ਜਿਹੜੀ ਵਾਪਸੀ ਦੇ ਆਉਂਦਿਆਂ ਡੈਡ ਬੋਡੀ ਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਸੀ, ਮੇਰੇ ਕਹਿੰਦਾ ਗੋਲੀ ਮਾਰਤੀ ਹੈ। ਵਾਈ ਸ਼ੂਟਿੰਗ ਜਿਹੜਾ ਇਹਦਾ ਮਰਡਰ ਹੋਇਆ, ਉਹਦਾ ਅਸੀਂ ਕੇਸ ਰਜਿਸਟਰਡ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਮੁਲਜ਼ਮ ਹੈ, ਛੇਤੀ ਇਹ ਸਲਾਖਾਂ ਪਿੱਛੇ ਦੇ।
ਸਰ, ਲੱਗ ਕੀ ਰਿਹਾ ਵੈਸੇ, ਕੀ ਤਾਂ ਸਾਹਮਣੇ ਜਾ ਰਿਹਾ, ਕੀ ਕੰਮ ਹੋ ਸਕਦਾ?
ਅਜੇ ਦਾ ਤਫਤੀਸ਼ ਦਾ ਪਾਰਟ ਹੀ ਆ, ਅੱਡ ਅੱਡ ਡਿਵੀਜ਼ਨ ਦੇ ਹੀ ਕੰਮ ਕਰ ਰਹੇ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।